ਦੋ ਭੈਣ ਜੀ ਨੂੰ ਪਾਣੀ ਹੁਣ ਜਾ ਕੇ। ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਆ?
ਠੀਕ ਆ, ਆ ਲਓ ਪਾਣੀ।
ਸਭ ਠੀਕ ਠਾਕ?
ਹਾਂ, ਸਭ ਠੀਕ ਆ।
ਹੋਰ ਮੰਮੀ ਹੋਣਾਂ ਦਾ ਫੋਨ, ਠੀਕ ਠਾਕ?
ਆ ਗਏ ਮੰਮੀ ਠੀਕ ਆ, ਆਏ ਸੀ ਕੱਲ।
ਠੀਕ ਆ, ਹੋ ਕੇ ਗਏ?
ਹਾਂ, ਹੋ ਗਏ ਆ।
ਮਗਰੋਂ ਫਿਰ ਹੋ ਗਏ ਆ।
ਹਾਂ, ਮਗਰੋਂ ਮਗਰੋਂ ਹੋ ਗਏ ਆ।
ਆ ਮੰਮੀ ਹੋਣਾਂ ਨੇ ਅੰਬ ਦਿੱਤੇ ਸੀ, ਉਹਨਾਂ ਦੇ ਕਿੰਨੇ ਲੱਗੇ ਸੀ ਤੇ ਮੰਮੀ ਆਖਣ ਡਈ ਲੈ ਜਾਇਓ, ਚੱਲ ਨਿਆਣੇ ਖਾ ਖੂ ਲੈਣਗੇ। ਮੰਮੀ, ਨਿਆਣੇ ਕਿੱਥੇ ਗਏ? ਦਿਖਣ ਹੀ ਨਹੀਂ ਡਏ।
ਨਿਆਣੇ ਨੂਰ ਤੇ ਅਸਮੀਤ ਸਕੂਲੇ ਗਈ ਆ ਤੇ ਹਰਪ੍ਰੀਤ ਉਹ ਅੰਦਰ ਲੰਮਾ ਪਿਆ, ਬਿਮਾਰ ਆ ਤੇ ਮਾਂ ਉਹਦੀ ਨੂੰ ਮਾਸਾ ਨਹੀਂ ਫਿਕਰ, ਮੈਂ ਆ ਜਾਵਾਂ ਤੇ ਚੱਲ ਵੇਖਾਂ ਮੁੰਡੇ ਦਾ ਹਾਲ ਚਾਲ।
ਅੱਛਾ। ਆ ਚੱਲ ਆ ਜਾਂਦੀ, ਕਦੋਂ ਦਾ ਫੋਨ ਕੀਤਾ ਵਾ, ਪਤਾ ਵਾ ਨਿਆਣਾ ਠੀਕ ਨਹੀਂ ਤੇ ਮੈਂ ਘਰ ਜਾਵਾਂ।
ਹੋ ਗਏ ਨੇ ਉਹ ਜੋ ਵਿਆਹ ਹੋਇਆ ਮਾਂ ਦੇ ਵਿਆਹ।
ਕਦੋਂ ਦੀ ਮੈਂ ਆਈ ਆ, ਇਹਦੇ ਹੱਥੋਂ ਤਾਂ ਸਵਾਣੀ ਦੇ ਕਿਤੇ ਘੁੱਟ ਚਾਹ ਦਾ ਵੀ ਆਸਰਾ ਹੈ ਨਹੀਂ ਵੀ ਚੱਲ ਘੁੱਟ ਚਾਹ ਹੀ ਬਣਾ ਦਈਏ। ਇੰਨਾ ਨਹੀਂ ਆਖਿਆ ਵੀ ਚੱਲ ਆਈ ਆ ਤੇ ਚੱਲ ਮੈਂ ਘੁੱਟ ਚਾਹ ਹੀ ਬਣਾ ਕੇ ਫੜਾ ਦਾਂ। ਆਪੇ ਹੀ ਬਣਾ ਕੇ ਘੁੱਟ ਪੀਣੀ ਪੈਣੀ ਆ ਕਿ ਇਹਨੇ ਕਿੱਥੋਂ ਪਿਆਉਣੀ ਸਾਨੂੰ ਚਾਹ। ਨਾ ਇਹਨੇ ਆਖਣਾ ਹੀ ਆ ਵੀ ਮੈਂ ਬਣਾ। ਵੇਖਾਂ ਕੀ ਇਹ ਨਾ ਮੇਰੇ ਮਗਰੋਂ ਕਿਤੇ ਅਲਮਾਰੀ 'ਚ ਗਾਹ ਪਾਇਆ ਈ, ਕਿਤੇ ਇਹ ਨਹੀਂ ਆਖਿਆ ਵੀ ਚੱਲ ਮੈਂ ਦੋ ਲੀੜੇ ਜੋੜ ਕੇ ਰੱਖ ਦਿਆ ਕਰਾਂ। ਉਹ ਤਾਂ ਸਵਾਣੀ ਦੀ ਨੀਂਦ ਪੂਰੀ ਹੋ ਗਈ ਹੋਵੇ ਮਗਰੋਂ, ਇੰਨੀ ਬੜੀ ਬਹਾਦਰੀ, ਖਲਾਰਾ ਉਹਨੇ ਕਿੱਥੋਂ ਚੁੱਕਣਾ ਸੀ। ਜੱਲਣ ਪਾਇਆ ਈ ਮਗਰੋਂ ਸਾਡੇ। ਵੇਖਾਂ ਕਿਤੇ ਮੇਜ਼ ਵੀ ਲੀੜੇ ਲੱਤੇ ਨਾਲ ਭਰੇ, ਸਭ ਕੁਛ ਖਲਾਰਾ ਜਿਹਾ ਪਾ ਛੱਡਦੀ ਆ।
ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਠੀਕ ਜੇ।
ਠੀਕ ਠਾਕ?
ਹਾਂਜੀ।
ਅੱਗੇ ਤੇ ਕਦੇ ਆਪਣੀ ਘੁੱਟ ਕੇ ਕੁੜੀ ਮਿਲੀ ਨੀ, ਅੱਜ ਬੜਾ ਮਿਲੀ ਘੁੱਟ ਕੇ। ਹੋਰ ਸੁਣਾ ਫੇਰ, ਠੀਕ ਵਾ?
ਹਾਂਜੀ, ਠੀਕ।
ਸਕੂਲੋਂ ਆ ਗਿਆ ਸੀ?
ਹਾਂਜੀ, ਤੁਸੀਂ ਕੀ ਲੈ ਕੇ ਆਏ ਖਾਣ ਨੂੰ?
ਖਾਣ ਨੂੰ ਪੁੱਤ ਮੈਂ ਕੁਛ ਨਹੀਂ, ਅੰਬ ਲੈ ਕੇ ਆਈ ਹਾਂ। ਤੂੰ ਕੀ ਖਾਣਾ ਵਾ?
ਮੈਂ ਵੀ ਅੰਬ ਹੀ ਖਾਣੇ।
ਅੰਬ ਹੀ ਖਾਣੇ ਆ? ਚੱਲ ਵੰਡ ਕੇ, ਆ ਲੈਣ ਦੋ ਭੈਣ ਨੂੰ ਵੀ ਤੇ ਵੰਡ ਕੇ ਖਾ ਲਿਓ, ਠੀਕ ਆ?
ਠੀਕ ਆ।
ਹਾਂ, ਤੇ ਹੋਰ ਫੇਰ ਹੋਰ ਸੁਣਾ, ਠੀਕ ਵਾ?
ਹਾਂਜੀ।
ਰੋਟੀ ਦਿੰਦੀ ਰਹੀ ਮਾਂ ਮਗਰੋਂ?
ਦਿੰਦੇ ਸੀ ਮੰਮਾ।
ਮੈਨੂੰ ਤੇ ਨਹੀਂ ਲੱਗਦੀ ਦਿੱਤੀ ਹੋਊਗੀ, ਬੂਥਾ ਤੇ ਇੰਨਾ ਕਿ ਜਿੰਨਾ ਹੋ ਗਿਆ ਮੇਰੇ ਮਗਰੋਂ।
ਦਿੱਤੀ ਸੀ ਰੋਟੀ ਮੰਮਾ ਨੇ।
ਦਿੱਤੀ? ਮਾਰਦੀ ਤੇ ਨਹੀਂ ਰਹੀ?
ਨਹੀਂ ਨਹੀਂ, ਮੰਮਾ ਨਹੀਂ ਮਾਰਦੀ ਰਹੀ।
ਝੂਠ ਨਾ ਬੋਲੀਂ।
ਨਹੀਂ ਨਹੀਂ ਚਾਚੀ ਜੀ, ਨਹੀਂ ਮਾਰਿਆ।
ਨਹੀਂ ਮਾਰਿਆ?
ਨਹੀਂ।
ਚੱਲ ਠੀਕ ਆ ਫਿਰ, ਚਲਾ ਜਾ। ਅੰਬ ਦੀਦੀ ਆਉਂਦੀ ਨਾ ਸਕੂਲੋਂ, ਫਿਰ ਵੰਡ ਕੇ ਦੇਣੀ, ਫਿਰ ਖਾਇਓ, ਠੀਕ ਆ?
ਠੀਕ।
ਹਾਂ।
ਮੰਮੀ, ਪਾਣੀ ਦਿਓ ਹਾਂ ਘੁੱਟ।
ਤੂੰ ਆਈ ਕਿੱਥੋਂ ਫਿਰ ਕੇ? ਕਦੋਂ ਦੀ ਤੂੰ ਗਈ ਆ ਤੇ ਹੁਣ ਆਈ ਆ ਤੇ ਤੈਨੂੰ ਨੀ ਪਤਾ ਮੈਂ ਘਰ ਜਾਣਾ ਵੇਲੇ ਨਾਲ?
ਜਾਣਾ ਮੈਂ ਕਿੱਥੇ ਮੰਮੀ, ਚਾਚੀ ਘਰ ਗਈ ਹਾਂ, 2 ਮਿੰਟ ਹੀ ਗਈ, ਤੁਸੀਂ ਤੇ 20 ਗੱਲਾਂ ਸੁਣਾਤੀਆਂ ਮੈਨੂੰ। ਕੋਈ ਨਹੀਂ, ਮੈਂ ਤੁਹਾਡੇ ਕੋਲ ਪਾਣੀ ਮੰਗਿਆ ਸੀ, ਤੁਹਾਨੂੰ ਮੈਂ ਲੱਗਦਾ ਹੁਣ ਚੰਗੀ ਨਹੀਂ ਲੱਗਦੀ ਇੱਥੇ ਰਹਿੰਦੀ
ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਤੈਨੂੰ ਤੇ ਚੰਗੀ ਗੱਲ ਆਖੋ ਵੀ ਤੈਨੂੰ ਬੁਰੀ ਲੱਗਦੀ ਆ। ਪੁੱਤ, ਕੁੜੀਆਂ ਘਰ ਬੈਠੀਆਂ ਹੀ ਚੰਗੀਆਂ ਲੱਗਦੀਆਂ ਆ, ਬਹੁਤੇ ਫਿਰਦੀਆਂ ਨੀ ਚੰਗੀਆਂ ਲੱਗਦੀਆਂ। ਘਰ ਵੇ ਤੇਰੇ ਤਿੰਨ ਜਾਣੀਆਂ ਭਾਬੀਆਂ ਤੇਰੀਆਂ, ਤੇ ਇਹਨਾਂ ਤੋਂ ਚੱਲ ਇਹ ਤਾਂ ਕੰਮ ਸਿੱਖ ਨੇ, ਪਾਰਲਰ ਵਾਲੀ ਦੁਕਾਨ ਪਾ ਕੇ ਦਿੱਤੀ, ਉਹਦੇ ਤੋਂ ਹੀ ਕੋਈ ਕੰਮ ਸਿੱਖ ਲਾ ਤੂੰ। ਤੇ ਚੱਲ ਨਾਲ ਤੇਰੇ ਪ੍ਰਾਹੁਣੇ ਦਾ ਫੋਨ ਆਉਂਦਾ ਆ ਤੇ ਕੀ ਆਂਹਦਾ ਆ?
ਹਜੇ ਨਹੀਂ ਮੰਮੀ ਮੈਂ ਜਾਣਾ, ਉਹ ਤਾਂ ਕਹਿੰਦਾ ਮੈਂ ਲੈਣ ਆਉਣਾ ਵਾ, ਪਰ ਮੈਂ ਹਜੇ ਰਹਿਣਾ ਵਾ 4 ਦਿਨ ਹੋਰ।
ਨਹੀਂ, 4 ਦਿਨ, ਤੈਨੂੰ ਤਾਂ 6-7 ਮਹੀਨੇ ਹੋ ਗਏ ਆਈ ਨੂੰ, ਉਹਦੇ ਵੀ ਰੋਟੀ ਪਾਣੀ ਤੇ ਤੰਗੀ ਹੁੰਦੀ ਹੈ। ਤੂੰ ਆਪ ਹੀ ਸਿਆਣੀ ਹੈ, ਤੂੰ ਦੱਸ ਕੀ ਕਰਨਾ ਹੈ?
ਰੋਟੀ ਤੇ ਮਿਲਦੀ ਆ ਉਹਨੂੰ, ਰੋਟੀ ਦਾ ਸਰਨ ਡਿਆ ਵਾ, ਤਾਂ ਹੀ ਤੇ ਮੈਂ ਇੱਥੇ ਰਹਿਣ ਆਈ ਆ। ਉੱਥੇ ਹੈਗੀ ਆ ਮੇਰੀ ਦਰਾਣੀ ਜਠਾਣੀ ਆ, ਸੱਸ ਮੇਰੀ ਹੈਗੀ ਆ, ਪਕਾ ਦਿੰਦੀ ਆ।
ਚੱਲ ਸੱਸ ਤੇ ਪਕਾ ਕੇ ਦਿੰਦੀ, ਦਰਾਣੀਆਂ ਜਠਾਣੀਆਂ ਆਪਣੀ ਥਾਂ ਆ, ਉਹ ਵੀ ਜੀ ਕਰੇ ਰੋਟੀ ਦੇਣ, ਜੀ ਕਰੇ ਨਾ ਦੇਣ। ਧੀਆਂ ਆਪਣੇ ਘਰ ਹੀ ਵਸਦੀਆਂ ਸੋਹਣੀਆਂ ਲੱਗਦੀਆਂ ਆ।
ਮੰਮੀ, ਤੁਹਾਡੇ ਕੋਲ ਪਾਣੀ ਕੀ ਮੰਗਿਆ, ਤੁਸੀਂ ਤੇ ਮੈਨੂੰ 100 ਗੱਲਾਂ ਸੁਣਾਤੀਆਂ। ਇੰਨੀਆਂ ਗੱਲਾਂ ਤੇ ਭਾਵੇਂ ਮੇਰੇ ਸਹੁਰੇ ਵੀ ਨਾ ਮੈਨੂੰ ਕਹਿਣ, ਮੈਂ ਆਪੇ ਪੀ ਲੈਣੀ ਆ ਪਾਣੀ ਉੱਠ ਕੇ।
ਚਾਹ ਪੀ ਲਾ, ਪੀਣੀ ਆ ਤੇ ਫਿਰ ਕੇ ਆਈ ਆ ਤੇ ਹੁਣ ਰੋਹ ਪਾਉਣੀ ਸਾਡੇ ਤੇ ਤੂੰ। ਇਹਨੂੰ ਚੰਗੀ ਗੱਲ ਆਖੋ ਤਾਂ ਵੀ ਉਹ ਵੀ ਇਹਨੂੰ ਮਾੜੀ ਲੱਗਦੀ ਆ। ਇਹਨਾਂ ਨੀ ਸੁਧਰਨਾ, ਵਿਆਹੀ ਵੀ ਗਈ ਆ।
ਉਹ ਕਿੱਥੇ ਗਈਆਂ ਤੈਨੇ?
ਇਹ ਕੂਣੀ ਕਿਤਨਾ ਹੀ ਤੇਰੀ ਹੋਈ, ਉਹ ਕਿੱਥੇ ਗਈਆਂ ਤੇ ਭਾਬੀਆਂ ਨੀ ਤੇਰੇ ਦਿਮਾਗ ਹੁੰਦਾ, ਉਹ ਵੱਡੀਆਂ ਤੇਰੇ ਨਾਲੋਂ।
ਕੀ ਆ, ਮੈਂ ਤਾਂ ਤੁਹਾਨੂੰ ਪੁੱਛਿਆ ਹੀ ਆ, ਤੁਸੀਂ ਤੇ ਮੈਨੂੰ ਪੈ ਹੀ ਗਏ ਆ। ਕੁੜੀ ਤੁਹਾਡੀ ਮੈਂ ਆ ਕਿ ਉਹ ਤੁਹਾਨੂੰ ਮੇਰੀ ਸਾਈਡ ਲੈਣੀ ਚਾਹੀਦੀ ਆ?
ਉਹ ਵੱਡੀਆਂ, ਇੱਜ਼ਤ ਕਰਨੀ ਚਾਹੀਦੀ ਉਹਨਾਂ ਦੀਆਂ, ਰੋਟੀਆਂ ਤੇ ਪੱਕੀਆਂ ਮੈਂ ਉਹਨਾਂ ਦੀਆਂ ਹੀ ਖਾਣੀਆਂ।
ਤੁਹਾਨੂੰ ਤਾਂ ਲੱਗਦਾ ਮੈਂ ਹੁਣ ਉਦਾਂ ਹੀ ਨਹੀਂ ਚੰਗੀ ਲੱਗਦੀ। ਹੁਣ ਮੈਂ ਆਪਣੇ ਸਹੁਰੇ ਚਲੀ ਜਾਣਾ ਵਾ। ਪਾਣੀ ਤੁਹਾਡੇ ਕੋਲ ਮੰਗਿਆ, ਉਹ ਤੇ ਤੁਸੀਂ ਦਿੱਤਾ ਨਹੀਂ, 100 ਗੱਲਾਂ ਸੁਣਾਤੀਆਂ ਉੱਤੋਂ। ਉਹ ਹੁਣ ਪਾਣੀ ਪੀਣ ਵੀ ਨਹੀਂ ਦੇਣ ਡੇ ਤੁਸੀਂ। ਚੰਗਾ ਮੈਂ ਚੱਲਦੀ, ਮੈਂ ਨਹੀਂ ਇੱਥੇ ਰਹਿਣਾ।
ਤੇਰਾ ਸੁੱਖ ਮੈਨੂੰ ਕਾਹਦਾ ਆ? ਜੇ ਤੂੰ ਮੇਰੇ ਨਾਲ ਹੱਥ ਨਹੀਂ ਉਡਾਉਣਾ ਕੋਈ ਤੇ ਕੋਈ ਉਹਨਾਂ ਦੇ ਲਾਗੋਂ ਕੰਮ ਨਹੀਂ ਕਰਨਾ ਤੇ ਫਿਰ ਸਹੁਰੇ ਹੀ ਚੰਗੀ ਆ ਤੂੰ।
ਚਾਚੀ ਜੀ, ਸਿਰ ਤੁਹਾਡਾ ਸਿਰ ਪੀੜ ਹੋ ਗਿਆ।
ਮਾਂ ਇਹਦੀ ਵੇਲਾ ਕਿੱਦਾਂ ਦੀ ਗਈ ਆ। ਮਾਂ ਇਹਦੀ ਨੂੰ ਫਿਕਰ ਨਹੀਂ, ਘਰ ਵੀ ਆਪਾਂ ਜਾਈਏ ਅਸੀਂ, ਮੁੰਡਾ ਬਿਮਾਰ ਆ ਤੇ ਜਾ ਕੇ ਵੇਖੀਏ ਮੁੰਡੇ ਦਾ ਵੀ। ਆਖਾਂ ਤੇ ਡਈ ਸੀ ਅੱਜ ਮੈਂ ਆ ਜਾਣਾ, ਆਈ ਤੇ ਹੈ ਨਹੀਂ। ਵੱਡੀ ਆ, ਨਿੱਕੀ ਆ ਗਈ ਆ ਤੇ ਉਹਦਾ ਜੀ ਨਹੀਂ ਅਜੇ ਤਾਈਂ ਕੀਤਾ ਆਉਣ ਨੂੰ ਕਿਤੇ। ਪੇਕੇ ਵੜ ਜਾਣ, ਮੁੜ ਕੇ ਆਪਣੇ ਘਰ ਇਹਨਾਂ ਦਾ ਆਉਣ ਨੂੰ ਜੀ ਨਹੀਂ ਕਰਦਾ, ਉੱਥੇ ਹੀ ਜੀ ਲਾ ਕੇ ਬਹਿ ਜਾਂਦੀਆਂ। ਇਹਨਾਂ ਨੀ ਪਤਾ ਘਰ ਦਾ ਜਾ ਕੇ ਵੇਖੀਏ ਕੀ ਹਾਲ ਚਾਲ ਆ, ਕੀ ਨਹੀਂ, ਕੋਈ ਔਖਾ ਕੋਈ ਸੌਖਾ ਕਿਤੇ।
ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਗੁਰੂ ਭਲਾ ਕਰੇ।
ਪੈਰੀਂ ਪੈਨੇ।
ਤੈਨੂੰ ਪਤਾ ਨੀ ਮੈਂ ਘਰ ਜਾਵਾਂ, ਮੁੰਡਾ ਕਿੰਨੇ ਦਿਨਾਂ ਦਾ ਬਿਮਾਰ ਆ, ਤੂੰ ਕੋਈ ਮੁੰਡੇ ਦੀ ਦਵਾਈ ਸੋਈ ਲਈ ਨੀ?
ਕੀ ਹੋਇਆ ਵਾ ਮੁੰਡੇ?
ਕਿੰਨੇ ਦਿਨ ਹੋ ਗਏ ਇਹਨੂੰ ਬਿਮਾਰ ਪਏ ਨੂੰ।
ਸਤਿ ਸ੍ਰੀ ਅਕਾਲ। ਪੂਨਾ ਠੀਕ ਆ? ਲੈ ਮੰਮੀ, ਇਹਨੂੰ ਕੀ ਹੋਇਆ? ਇਹਨੇ ਬੜਾ ਮੂੰਹ ਬਣਾਇਆ ਵਾ।
ਇਹਦਾ ਮੂੰਹ ਬਣਿਆ ਹੀ ਰਹਿੰਦਾ, ਇਹਦੀ ਕਿਹੜੀ ਗੱਲ ਆ ਕਿਤੇ। ਸੋਹਣੀਆ, ਬਾਹਰ ਆ।
ਹਾਂਜੀ ਮੰਮੀ।
ਪਾਣੀ ਲਈ, ਮਨਜੀਤ ਆਈ ਆ।
ਆ ਗਈ। ਦੀਦੀ ਆਏ ਆ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਜੀ?
ਹਾਂਜੀ, ਵਧੀਆ, ਤੂੰ ਸੁਣਾ?
ਮੰਮੀ ਡੈਡੀ ਨੀ ਠੀਕ ਠਾਕ?
ਸਭ ਠੀਕ। ਵੀਡੀਓ ਜੋੜ ਕੇ ਜਲਦੀ ਮੁੜ ਕੇ।
ਹਾਂ।
ਨਾ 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 ਗੱਲ ਆ ਬਾਪ ਕੀ ਕਿੱਦਾਂ ਆ?
ਕੀ?
ਲਓ ਦੀਦੀ ਪਾਣੀ।
ਮੈਂ ਪਾਣੀ ਪੀਣਾ?
ਦੀਦੀ, ਠੀਕ ਨਹੀਂ ਜੇ, ਮਗਰੋਂ ਤੁਹਾਡੇ ਉਧਰ ਗਿਆ ਜੇ। ਬੁਖਾਰ।
ਦਵਾਈ ਲਿਆਂਦੀ?
ਹਾਂ, ਦਵਾਈ ਲਿਆਂਦੀ ਜੇ, ਬੁਖਾਰ ਹੋ ਗਿਆ ਇਹਨੂੰ।
ਨਿੱਕਾ ਨਿੱਕਾ ਬੁਖਾਰ ਚੜ੍ਹਦਾ ਹੀ ਰਹਿੰਦਾ ਵਾ।
ਤੁਸੀਂ ਨਾਲ ਤੇ ਲੈ ਜਾਣਾ ਸੀ, ਪਰ ਸਕੂਲ ਦਾ ਕੰਮ ਪਿਆ ਸੀ ਨਾ।
ਸਕੂਲ ਦਾ ਕਰਕੇ ਨਹੀਂ ਨਾ ਖੜਿਆ।
ਰੋਂਦਿਆ ਸੀ, ਕਹਿੰਦਾ ਮੰਮਾ ਕੋਲ ਜਾਣਾ ਵਾ।
ਜਿੱਦ ਕਰਦੇ ਆ ਨਾ, ਜਦ ਤੱਕ ਸਕੂਲੋਂ ਛੁੱਟੀਆਂ ਹੋ ਗਈਆਂ ਫਿਰ ਮੁਸ਼ਕਲ ਹੁੰਦੀ ਆ।
ਇੱਕ ਬਹਿੰਦਾ ਨਹੀਂ ਜੇ, ਖੇਡਦਾ ਬੜਾ ਵਾ। ਫਿਰ ਇਹਨੂੰ ਮੈਂ ਕਿਹਾ ਸੀ, ਮੈਂ ਸੋਹਣੇ ਤੇਰੀ ਅੱਜ ਮੰਮੀ ਨੇ ਆਣਾ, ਫੇਰ ਲੰਮੇ ਪਿਆ ਜੇ ਘੜੀ।
ਉੱਥੇ ਜਾ ਕੇ ਵੀ ਸ਼ੈਤਾਨੀਆਂ ਬਹੁਤ ਕਰਦਾ, ਉੱਥੇ ਨੀ ਟਿਕਦਾ।
ਬੱਚੇ ਆ ਨਾ, ਬੱਚੇ ਨਹੀਂ ਟਿਕਦੇ। ਚਾਹ ਬਣਾਵਾਂ ਦੀਦੀ?
ਨਹੀਂ ਕਰਕੇ ਵੀ। ਹਾਂ, ਮੇਰੀ ਖੰਡ ਜੀ, ਮੇਰੇ ਕੋਲ ਬੁਖਾਰ ਚੜਿਆ ਮੇਰੇ ਪੁੱਤ ਨੂੰ। ਦਵਾਈ ਖਾਧੀ? ਖਾਂਦੇ ਜੀ। ਖਾਧੀ?
ਹੁਣ ਵੇਖ ਕਿੰਨੇ ਪਖੰਡ ਕਰਦੀ, ਜਦੋਂ ਪੇਕੇ ਗਈ ਉਦੋਂ ਚੇਤਾ ਨਹੀਂ ਸੀ ਇਹਨੂੰ ਵੀ ਮੁੰਡਾ ਮੈਂ ਛੱਡ ਕੇ ਆਈ, ਉਹਨੂੰ ਮੈਂ ਪਿਆਰ ਕਰਨਾ ਜਾਂ ਵੇਖਾਂ ਜਾ ਕੇ ਕਿ ਨਾ ਵੇਖਾਂ।
ਮੈਂ ਮੰਮੀ ਉੱਥੇ ਕੰਮ ਹੀ ਟਾਈਮ ਲੱਗ ਗਿਆ ਮੈਨੂੰ, ਮੈਂ ਤਾਂ ਛੱਡ ਕੇ ਉਦੋਂ ਕਦੀ ਗਈ ਨਹੀਂ, ਤੁਹਾਨੂੰ ਪਤਾ ਹੀ ਹੈ।
ਹਾਂ ਬਈ, ਇਸ ਤਰ੍ਹਾਂ ਜਾਂ ਧੀ ਪੁੱਤ ਦਾ ਹੀ ਪਿੱਛੇ ਵੇਖਣਾ ਚਾਹੀਦਾ ਨਾ ਵੀ ਧੀ ਪੁੱਤ ਮੇਰਾ ਬਿਮਾਰ ਆ।
ਦਵਾਈ ਖਾਧੀ ਦਵਾਈ? ਚੱਲ ਹੁਣ ਘੜੀ ਰੈਸਟ ਕਰ, ਬਾਹਰ ਨਾ ਜਾਈਂ ਚੰਗਾ। ਪਤਾ ਸੀ ਮੰਮੀ ਤੁਸੀਂ ਘਰੇ, ਤਾਂ ਹੀ ਮੈਂ ਤੁਹਾਡੇ ਸਿਰ ਤੇ ਛੱਡ ਕੇ ਚਲ ਗਈ। ਮਨਜੀਤ ਵੀ ਸੋਨੀਆ ਵੀ ਘਰੇ ਹੀ ਆ ਗਈ ਮਨਜੀਤ ਤੇ ਫਿਰ।
ਆਹੋ, ਆ ਤੇ ਗਈ ਆ ਮਨਜੀਤ, ਪਰ ਤੈਨੂੰ ਤਾਂ ਚਾਹੀਦਾ ਸੀ ਨਾ ਆ ਜਾਣਾ।
ਹਾਂ ਮੈਨੂੰ
ਨਿਆਣੇ ਮਾਵਾਂ ਤੋਂ ਬਗੈਰ ਰਹਿੰਦੇ ਆ ਕਿਤੇ?
ਆ ਚੱਲ ਕੋਈ ਨੀ, ਤੁਸੀਂ ਤੇ ਇੱਥੇ ਹੀ। ਤਾਂ ਹੁਣ ਲੰਮੇ ਪੈ ਜਾ ਘੜੀ, ਬਾਹਰ ਨਾ ਫਿਰਨ ਜਾਈ ਹੁਣ, ਧੁੱਪ ਬੜੀ ਆ ਬਾਹਰ। ਵੇਲਾ ਫੇਰ ਉੱਠ ਕੇ ਤੇ ਚਲ ਗਿਆ ਈ ਉਹ ਬਾਹਰ ਨੂੰ।
ਮਾਂ ਦੇ ਹੁੰਦਿਆਂ ਮੱਛਰ ਗਿਆ ਹਨਾ ਵੀ ਮਾਂ ਮੇਰੀ ਆ ਗਈ ਆ, ਹੁਣ ਮੈਂ ਫਿਰ ਲਵਾਂ ਜਰਾ।
ਆ ਜਾ ਇੱਧਰ।